ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਸਿੰਘਾਂ ਵਾਲਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਜਿਹੜੇ ਪਰਿਵਾਰ ਚੋਂ ਵੀਡੀਓ ਬਣਾ ਰਹੇ ਆ ਜੀ, ਘਰੇਲੂ ਪਸ਼ੂ ਰੱਖੇ ਹੋਏ ਆ ਜੀ। ਦੇਖ ਸਕਦੇ ਹੋ ਲਗਭਗ 4 ਕੁ ਦੇ ਕਰੀਬ ਪਸ਼ੂ ਆ ਜੀ। ਇਹਨਾਂ ਚੋਂ ਇੱਕ ਜਿਹੜੀ ਸਕਰੀਨ ਤੇ ਝੋਟੀ ਦੇਖ ਰਹੇ ਹੋ, ਇਹ ਬਾਈ ਉਹਨਾਂ ਦੀ ਵਿਕਾਊ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜੀ, ਮੇਰਾ ਨਾਮ ਰਾਜਪਾਲ ਸਿੰਘ ਹੈ, ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਤੇ ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
8427135642।
ਠੀਕ ਹੈ ਜੀ। ਸੂਆ ਕਿੰਨਵਾਂ ਸੂੰਦੀ ਹੈ ਜੀ ਇਹ?
ਇਹ ਪਹਿਲਾ ਸੂਆ ਸੂੰਦੀ ਹੈ ਜੀ।
ਠੀਕ ਆ ਬਾਈ, ਸਮਾਂ ਕਿੰਨਾ ਕੁ ਲਊਗੀ ਜੀ?
ਸਮਾਂ 3-4 ਦਿਨ ਲੈ ਲੈ।
ਡੇਟ ਮੁਤਾਬਕ ਪਏ ਆ।
ਹਾਂਜੀ।
ਬਾਕੀ ਚਲੋ ਇੱਕ ਅੱਧਾ ਦਿਨ ਗਾਂਹ ਪਿਛਾਂਹ ਵੀ ਹੋ ਸਕਦਾ ਜੀ।
ਹਾਂਜੀ।
ਤੇ ਬਾਈ ਮਾਂ ਥੱਲੇ ਕਿੰਨਾ ਕੁ ਦੁੱਧ ਸੀ ਇਹਦਾ ਜੀ?
ਇਹਦੀ ਮਾਂ ਥੱਲੇ 19 ਲੀਟਰ ਦੁੱਧ ਸੀਗਾ ਜੀ।
ਆਪਣਾ ਚੋਇਆ ਵਾ ਸੀਗਾ?
ਹਾਂਜੀ, ਚੋਇਆ ਵਾ।
ਠੀਕ ਹੈ ਜੀ। ਪਾਜੂ ਕਿੰਨਾ ਕੁ ਪਾਜੂ ਬਈ ਇਹ ਦੁੱਧ?
ਇਹ ਹੁਣ ਪਹਿਲੇ ਸੂਏ ਤਾਂ ਦੇਖੋ ਜੀ 16-17 ਲੀਟਰ ਦੀ ਅਸੀਂ ਤਾਂ ਝਾਕ ਕਰਦੇ ਹਾਂ, ਗਾਂਹ ਹੁਣ ਸੇਵਾ ਤੇ ਆ।
ਬਾਕੀ ਸੇਵਾ ਦੇ ਸਿਰ ਤੇ, ਜਿੰਨੀ ਕੋਈ ਸੇਵਾ ਕਰ ਲੂਗਾ ਓਨਾ ਦੁੱਧ ਲੈ ਲੂਗਾ। ਤੋਰ ਕੇ ਦਿਖਾ ਦੇ।
ਹਾਂ।
ਤੋਰ ਦਿਓ ਵੀਰੇ।
ਤੋਰੀ ਲਾਡੀ, ਖੋਲੀ।
ਬਾਈ ਦੇ ਦੱਸਣ ਮੁਤਾਬਕ ਜੀ, ਬਾਈ ਦੱਸਦਾ ਕਿ ਸੂਆ ਪਹਿਲਾ ਸੂੰਦੀ ਹੈ ਜੀ। ਸਮਾਂ ਜਿਹੜਾ ਡੇਟ ਮੁਤਾਬਕ 3 ਤੋਂ 4 ਦਿਨ ਪਏ ਆ ਜੀ। ਬਾਕੀ ਇੱਕ ਦੋ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਤੇ ਜਾਂ ਘੱਟ ਵੀ ਹੋ ਸਕਦੇ ਆ ਜੀ। ਤਿਆਰੀ ਚੰਗੀ ਆ, ਸੋਹਣਾ ਗੋਲ ਪਿੱਠ ਪੁੜਾ, ਕੱਦ ਕਾਠ ਦੀ ਚੰਗੀ ਆ। ਕੱਦ ਕਾਠ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ, ਬਾਈ ਦੀ ਹਾਈਟ ਫੁੱਲ ਚੰਗੀ ਆ ਜੀ ਤੇ ਬਾਈ ਦੇ ਮੋਢੇ ਤੇ ਆਉਂਦੀ ਆ। ਤਿਆਰੀ ਬੜੀ ਸੋਹਣੀ ਕੀਤੀ ਹੋਈ ਆ। ਥਣ ਕੱਲਾ ਕੱਲਾ ਨਿਖੜਵਾਂ, ਹੱਥੀਂ ਚਵਾ ਬੰਨ੍ਹਦੇ ਵੀਰੇ, ਹੱਥੀਂ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਕੋਟ ਸ਼ਾਂਕ ਭੋਰਾ ਵੀ ਨਹੀਂ, ਮੰਜੇ ਦੇ ਪਾਵੇ ਵਾਂਗੂ ਕੱਲਾ ਕੱਲਾ ਨਿਖੜਵਾਂ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ, ਬਾਕੀ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਚੌੜਾ ਤੇ ਗੋਲ ਪਿੱਠ ਪੂੜਾ। ਸਮਾਂ 3-4 ਦਿਨ ਪਏ ਆ ਜੀ। ਮੰਨ ਲਓ ਇੱਕ ਦੋ ਦਿਨ ਉੱਪਰ ਲੈ ਗਿਆ ਤਾਂ ਚਾਰਾਂ ਪੰਜਾਂ ਦਿਨਾਂ ਤੱਕ ਸੋਹਣਾ ਤੇ ਵੱਡਾ ਹਵਾਨਾ ਤਿਆਰ ਕਰੂਗੀ। ਓਪਰਾ ਕਰਦਾ ਕਿਉਂਕਿ ਬਾਈ ਦੇ ਪਸ਼ੂ ਸਾਈਡ ਤੇ ਰਹਿ ਜਾਂਦੇ ਆ ਜੀ, ਕੋਈ ਓਪਰਾ ਬੰਦਾ ਆਉਂਦਾ ਨਹੀਂ ਜੀ। ਡਿਮਾਂਡ ਬਾਈ ਕੀ ਰਹਿਣ ਵਾਲੀ ਹੈ ਇਹਦੀ?
ਅਸੀਂ ਤਾਂ ਡਿਮਾਂਡ ਜੀ ਲੱਖ ਕੁ ਰੁਪਈਏ ਦੀ ਡਿਮਾਂਡ ਆ।
ਹੋ ਜੂ ਮਾਣ ਤਾਣ ਜੀ?
ਹਾਂਜੀ, ਮੌਕੇ ਤੇ ਉਹਦਾ ਹੋ ਜੂ ਮਾੜਾ।
ਠੀਕ ਆ ਜੀ, 1 ਲੱਖ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਜ਼ਰੂਰ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।